ਦੇਖੋ, ਜਦੋਂ ਇਹ ਉੱਨੀ ਸੌ ’84 ਦਾ ਕਤਲੇਆਮ ਦਿੱਲੀ 'ਚ ਸ਼ੁਰੂ ਹੋਇਆ ਨਾ, ਅਸੀਂ ਤਾਂ ਭੁਗਤ ਭੋਗੀ ਆ, ਅਸੀਂ ਤਾਂ ਸੜਕਾਂ ਤੇ ਨਿਕਲੇ ਆ ਔਰ ਬਹੁਤ ਵੱਡੀ ਗਿਣਤੀ 'ਚ ਹਿੰਦੂ ਸਮਾਜ ਦੇ ਲੋਕਾਂ ਨੇ ਸਾਡੀ ਮਦਦ ਵੀ ਕੀਤੀ ਹੈ। ਹੁਣ ਉਹਦੇ 'ਚ ਆਰਐਸਐਸ ਵਾਲੇ ਕਿੰਨੇ ਸੀਗੇ, ਕਾਂਗਰਸ ਵਾਲੇ ਕਿੰਨੇ ਸੀਗੇ, ਬੀਜੇਪੀ ਵਾਲੇ ਕਿੰਨੇ ਸੀ, ਅੱਜ ਚਾਲੀ ਸਾਲ ਦੇ ਬਾਅਦ ਇਹ ਗੱਲ ਕਹਿਣੀ, ਮੈਂ ਸਮਝਦਾ ਵਾਂ ਕਿ ਜੇ ਕਿਹਾ ਹੈ ਤੇ ਫਿਰ ਮੈਂ ਜਿਹੜੀ ਗੱਲ ਤੇ ਜ਼ੋਰ ਪਾ ਰਿਹਾ ਕਿ ਪਾਰਲੀਮੈਂਟ ਦੇ ਵਿੱਚ ਇਸ ਨੂੰ ਕਤਲੇਆਮ ਘੋਸ਼ਿਤ ਕਰ ਦਿਓ, ਮੈਂ ਸਮਝਦਾ ਸਾਡੇ ਜ਼ਖਮਾਂ ਤੇ ਮਲਮ ਲੱਗੀ। ਮੁਸਲਿਮਾਂ ਦੇ ਇਲਾਕੇ ਦੇ ਵਿੱਚ ਉਹਨਾਂ ਨੇ ਮਦਦ ਵੀ ਕੀਤੀ ਔਰ ਮੁਸਲਿਮਸ ਨੇ ਲੁੱਟਿਆ ਵੀ ਹੈ ਔਰ ਕਤਲੇਆਮ ਵੀ ਕੀਤਾ। ਇਹ ਔਨ ਰਿਕਾਰਡ ਦੀਆਂ ਗੱਲਾਂ ਨੇ। ਲੁੱਟਿਆ ਬਹੁਤ ਜ਼ਿਆਦਾ ਗਿਆ ਉਹਨਾਂ ਇਲਾਕਿਆਂ ਦੇ ਵਿੱਚ, ਲੇਕਿਨ ਮਦਦ ਵੀ ਕੀਤੀ ਹੈ। ਸੋ ਇਸ ਕਰਕੇ ਅਸੀਂ ਕਿਸੇ ਇੱਕ ਸਮਾਜ ਨੂੰ ਨਹੀਂ ਕਹਿ ਸਕਦੇ ਕਿ ਉਹਨੇ ਸਾਨੂੰ ਮਾਰਿਆ ਤੇ ਉਹਨੇ ਸਾਨੂੰ ਬਚਾਇਆ। ਮੈਂ ਪ੍ਰਧਾਨ ਮੰਤਰੀ ਜੀ ਨੇ ਜਿਹੜਾ ਬਿਆਨ ਦਿੱਤਾ, ਉਹਦੇ ਵਿੱਚ ਫੈਕਟ ਹੈ ਕਿ ਬਹੁਤਿਆਂ ਨੇ ਸਾਡੀ ਮਦਦ ਕੀਤੀ, ਬਹੁਤਿਆਂ ਨੇ। ਉਹਦੇ ਚ ਆਰਐਸਐਸ ਵਾਲੇ ਵੀ ਹੋਣਗੇ। ਉਹਦੇ ਵਿੱਚ ਜੇ ਮੈਂ ਲੀਡਰਾਂ ਦਾ ਨਾਂ ਲਵਾਂ, ਜਿਵੇਂ ਸਤੀਸ਼ ਉਪਾਧਿਆ ਹੋ ਗਏ, ਜਿਵੇਂ ਅਰੁਣ ਜੇਟਲੀ ਹੋ ਗਏ, ਮੈਨੂੰ ਪਰਸਨਲੀ ਇਸ ਗੱਲ ਦੀ ਨੌਲੇਜ ਹੈ ਕਿ ਉਹਨਾਂ ਨੇ ਮਦਦ ਕੀਤੀ ਸੀਗੀ ਦੰਗਿਆਂ ਦੇ ਵਿੱਚ। ਸੋ ਮੈਂ ਖੁਸ਼ ਹਾਂ ਕਿ ਪ੍ਰਧਾਨ ਮੰਤਰੀ ਨੇ ਕਤਲੇਆਮ ਵਰਡ ਯੂਜ਼ ਕੀਤਾ, ਪਾਰਲੀਮੈਂਟ ਦੇ ਵਿੱਚ ਵੀ ਇਸ ਨੂੰ ਕਤਲੇਆਮ ਕਹਿ ਦੇਣ। ਹੁਣ ਇਹ ਤਾਂ ਰਿਕਾਰਡ ਦੀਆਂ ਗੱਲਾਂ ਨੇ ਕਿ ਜਿਨ੍ਹਾਂ ਨੇ ਕਤਲ ਕੀਤੇ ਨੇ, ਜਿਨ੍ਹਾਂ ਦੇ ਮੁਕੱਦਮੇ ਪਏ ਨੇ, ਉਹਨਾਂ ਵਿੱਚੋਂ ਕਾਂਗਰਸ ਦੇ ਕਿੰਨੇ ਸੀ, ਉਹਨਾਂ 'ਚ ਬੀਜੇਪੀ ਦੇ ਕਿੰਨੇ ਸੀ, ਉਹਨਾਂ 'ਚ ਆਰਐਸਐਸ ਦੇ ਕਿੰਨੇ ਸੀ।